ਆ ਗਈ ਮੇਰੀ ਧੀ ਪੜ੍ਹ ਕੇ? ਠੀਕ ਚੱਲ ਰਹੀ ਹੈ ਪੜ੍ਹਾਈ? ਓਕੇ, ਵਧੀਆ ਆ ਜਾਣਗੇ ਬੈਂਡ? ਠੀਕ ਹੈ, ਤਿਆਰੀ ਵਧੀਆ ਕਰਾ ਰਹੇ? ਠੀਕ ਹੈ। ਨੂੰ ਬਹੁਤ ਔਖਿਆਈਆਂ ਨਾਲ ਪਾਲਿਆ, ਔਖਿਆਈ ਸਖਿਆਈ ਨਾਲ ਪਾਲਿਆ, ਬਹੁਤ ਔਖਾ ਤੈਨੂੰ ਪਾਲਿਆ। ਤੈਨੂੰ C B S E board ਦੀ ਪੁੱਤ ਪੜ੍ਹਾਈ ਕਰਾਈ ਹੈ। ਦੇਖ, ਮੈਂ ਧੁੱਪੇ ਛਾਵੇਂ ਮਿਹਨਤ ਕਰਕੇ, ਅਤੇ ਮੇਰੇ ਬਹੁਤ ਆਸਾਂ ਮੈਨੂੰ ਤੇਰੇ 'ਤੇ, ਬਹੁਤ ਉਮੀਦਾਂ, ਕਿਉਂਕਿ ਮਾਂ ਪਿਓ ਨੂੰ ਬਹੁਤ ਹੁੰਦਾ ਹੌਸਲਾ ਹੁੰਦਾ ਧੀਆਂ ਪੁੱਤਾਂ ਦਾ। ਤੂੰ ਮੇਰੀ ਵੱਡੀ ਧੀ ਹੈ, ਮੈਨੂੰ ਤੂੰ ਪੁੱਤਾਂ ਵਾਂਗੂ ਹੈ, ਮੈਂ ਤੇਰਾ ਪੁੱਤਾਂ ਵਾਂਗੂ ਕੀਤਾ ਹੈ। ਹਾਂਜੀ, ਬੋਲੀ ਪੁੱਤਾਂ ਵਾਂਗੂ ਕੀਤਾ ਹੈ। ਸੋ ਮੈਨੂੰ ਇਹ ਹੈ ਕਿ ਤੂੰ ਵੱਡੀ ਹੋ ਕੇ ਵੱਡੀ ਅਫਸਰ ਬਣੇ, ਮੇਰਾ ਨਾਂ ਰੋਸ਼ਨ ਕਰੇ, ਬੁਢਾਪੇ ਵਿੱਚ ਮੇਰਾ ਮੋਢਾ ਬਣੇ। ਸੋ ਤੇਰੇ ਨਿੱਕੇ ਭੈਣ ਭਰਾ ਹੈ, ਤੂੰ ਉਹਨਾਂ ਦਾ ਵੀ ਸੋਚੇ। ਪੁੱਤ, ਸਾਰਾ ਕੁਛ ਘੂਰ ਘੂਰ ਕੇ ਮੈਂ ਤੇਰੇ 'ਤੇ ਲਾਈ ਜਾਂਦਾ ਅਤੇ ਤੇਰੇ ਵੀ ਬਹੁਤ ਫਰਜ਼ ਨੇ। ਸੋ ਮੈਨੂੰ ਇਹ ਆ ਵੀ ਆਈਲੈਟਸ 'ਚੋਂ ਤੇਰੇ ਵਧੀਆ ਬੈਂਡ ਆ ਜਾਣ ਅਤੇ ਤੂੰ ਬਾਹਰ ਚਲੀ ਜਾਵੇਂ ਅਤੇ ਵਧੀਆ ਉੱਥੇ ਆਪਦਾ ਆਪਦੀ ਲਾਈਫ ਨੂੰ ਸੈੱਟ ਕਰੇ। ਅਤੇ ਪਿੱਛੇ ਤੇਰੇ ਨਿੱਕੇ ਭੈਣ ਭਰਾ ਹੈਗੇ ਆ, ਤੂੰ ਉਹਨਾਂ ਬਾਰੇ ਵੀ ਸੋਚੇ। ਮੈਨੂੰ ਉਮੀਦ ਹੈ। ਮਿਹਨਤ ਕਰਨੀ ਆ, ਮਿਹਨਤ ਕਰਕੇ ਪੁੱਤ ਵੱਡੀ ਵਾਰੀ 'ਚ ਹੀ ਬੈਂਡ ਆ ਜਾਣੇ ਚਾਹੀਦੇ ਆ। ਮੈਂ ਪਰਮਾਤਮਾ ਅੱਗੇ ਹੱਥ ਜੋੜੇ, ਕਿਹੜਾ ਗੁਰਦੁਆਰਾ, ਕਿਹੜਾ ਮੰਦਰ ਹੈ ਜਿੱਥੇ ਮੈਂ ਹੱਥ ਨਹੀਂ ਜੋੜਿਆ, ਮੈਂ ਨੱਕ ਨਹੀਂ ਰਗੜਿਆ ਕਿ ਤੇਰੇ ਬੈਂਡ ਆਉਣ ਅਤੇ ਤੇਰੇ ਆਈਲੈਟਸ 'ਚੋਂ ਵਧੀਆ ਬੈਂਡ ਆ ਜਾਣ। ਪੁੱਤ, ਮੈਂ ਤਾਂ ਇਹੀ ਅਰਦਾਸਾਂ ਕਰਦਾ ਰਹਿੰਦਾ, ਤੇਰੀ ਬੁੱਢੀ ਦਾਦੀ ਸਾਰੇ ਇਹੀ ਅਰਦਾਸਾਂ ਕਰਦੇ ਕਿ ਤੇਰੇ ਬੈਂਡ ਆ ਜਾਣ ਅਤੇ ਚੱਲ ਤੂੰ ਟਿਕਾਣੇ ਲੱਗ ਜਾਈਂ। ਸਟਾਪ।
ਡੈਡੀ ਜੀ, ਮੈਂ ਤੁਹਾਡਾ ਵੱਡਾ ਪੁੱਤ ਬਣ ਕੇ ਵਿਖਾਊਂਗੀ, ਤੁਸੀਂ ਕਿਸੇ ਕਿਸੇ ਗੱਲ ਦਾ ਵੀ ਫਿਕਰ ਨਾ ਕਰੋ।
ਠੀਕ ਹੈ ਪੁੱਤ, ਤੂੰ ਵੱਡਾ ਪੁੱਤ ਬਣ ਕੇ ਦਿਖਾਏਂਗੀ, ਮੈਂ ਕਿਸੇ ਗੱਲ ਦਾ ਫਿਕਰ ਨਾ ਕਰਾਂ। ਠੀਕ ਹੈ ਪੁੱਤ, ਮੈਨੂੰ ਤੇਰੇ 'ਤੇ ਮਾਣ ਹੈ, ਮੈਨੂੰ ਤੇਰੇ 'ਤੇ ਮਾਣ ਹੈ ਅਤੇ ਤੂੰ ਮੇਰਾ ਮਾਣ ਇੱਦਾਂ ਹੀ ਬਰਕਰਾਰ ਰੱਖੇਂਗੀ।
ਠੀਕ ਹੈ ਡੈਡੀ।
ਪੁੱਤ ਜੀ, ਮੈਨੂੰ ਮਾਣ ਕਿ ਹੁਣ ਪੜ੍ਹਨਾ ਹੈ, ਦਿਲ ਲਾ ਕੇ ਪੜ੍ਹਨਾ ਅਤੇ ਤੇਰੇ ਪਹਿਲੀ ਵਾਰ 'ਚ ਹੀ ਬੈਂਡ ਆ ਜਾਣ। ਮੈਂ ਇਹੀ ਚਾਹੁੰਦਾ ਕਿ ਤੇਰੇ ਫਸਟ ਵਾਰੀ 'ਚ ਹੀ ਬੈਂਡ ਆ ਜਾਣ ਅਤੇ ਪੁੱਤ ਤੂੰ ਵੀ ਕਨੇਡਾ ਦਾ ਜਹਾਜ਼ ਚੜ੍ਹ ਜੇ। ਠੀਕ ਹੈ ਪੁੱਤ, ਮਿਹਨਤ ਕਰਨੀ ਹੈ ਅਤੇ ਮਿਹਨਤ ਕਰਕੇ ਅਤੇ ਆਪਣੇ ਪੈਰਾਂ ਸਿਰ ਸਟੈਂਡ ਹੋਣਾ, ਠੀਕ ਹੈ। ਸਟਾਪ। ਇਹਨੂੰ ਤਾਂ ਮੈਂ ਕਹਿ ਦਿੱਤਾ ਹੈ ਕਿ ਪੁੱਤ ਤੂੰ ਪੜ੍ਹ ਲਾ, ਆਈਲੈਟਸ ਕਰ ਲਾ, ਅਤੇ ਆਪਾਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਆ, ਕਬੀਲਦਾਰੀ ਵੀ ਸਾਰੀ ਘਰ ਦੀ ਮੇਰੇ ਸਿਰ 'ਤੇ ਹੈ।
ਸਾਰੇ ਜੀਆਂ ਦਾ ਪਾਲਣ ਪੋਸ਼ਣ, ਉਹਨਾਂ ਦਾ ਰਹਿਣ ਸਹਿਣ, ਲੀੜਾ ਲੱਤਾ, ਖਾਣ ਪੀਣ, ਸਭ ਕੁਛ ਮੈਨੂੰ ਹੀ ਕਰਨਾ ਪੈਂਦਾ ਹੈ। ਸੋ ਆਈਲੈਟਸ ਕਰ ਲੂਗੀ ਅਤੇ ਉਹ ਤੋਂ ਬਾਅਦ ਇਹਨੂੰ ਭੇਜਣਾ ਵੀ ਹੈ। ਕਿੱਦਾਂ ਇਹ ਸਾਰਾ ਕੁਛ ਪੋਸੀਬਲ ਹੋਊਗਾ? ਸੋ ਕੋਈ ਗੱਲ ਨਹੀਂ, ਇੱਕ ਵਾਰ ਮੈਂ ਇਹਨੂੰ ਸੈੱਟ ਕਰ ਦਿਆਂ, ਇਹਨੂੰ ਪੈਰਾਂ ਸਿਰ ਕਰ ਦਿਆਂ, ਕੋਈ ਗੱਲ ਨਹੀਂ, ਫਿਰ ਕੀ ਹੈ, ਤੰਗੀਆਂ ਤੁਰਸ਼ੀਆਂ ਆਉਂਦੀਆਂ ਹੀ ਰਹਿੰਦੀਆਂ। ਕਾਹਦੇ ਵਾਸਤੇ? ਬੱਚਿਆਂ ਵਾਸਤੇ ਹੀ ਆਪਾਂ ਕਰ ਰਹੇ ਹਾਂ। ਸੋ ਇੱਕ ਵਾਰ ਇਹਦੇ ਬੈਂਡ ਆ ਜਾਣ, ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਇਹਦੇ ਆਈਲੈਟਸ ਵਿੱਚੋਂ ਬੈਂਡ ਆ ਜਾਣ ਅਤੇ ਕਾਗਜ਼ ਪੱਤਰ ਸਾਰੇ ਪੂਰੇ ਹੋ ਜਾਣ, ਅਤੇ ਕੋਈ ਗੱਲ ਨਹੀਂ, ਪੈਸਿਆਂ ਦਾ ਅਰੇਂਜਮੈਂਟ ਵੀ ਮੈਂ ਕਰ ਲੂੰਗਾ। ਇਹ ਜ਼ੁਬਾਨ ਚੱਲਦੀ ਹੈ, ਕਿਤੋਂ ਨਾ ਕਿਤੋਂ ਤਾਂ ਐਡਜਸਟਮੈਂਟ ਕਰਾਂਗੇ। ਤਾਂ ਐ ਦੇਵੀ ਦੇਵਤਾ, ਸੱਚੇ ਪਾਤਸ਼ਾਹ, ਪੀਰ ਪੈਗੰਬਰੋ, ਮੇਰੀ ਬੇਨਤੀ ਹੈ ਕਿ ਮੇਰੇ ਧੀ ਦੇ ਬੈਂਡ ਆ ਜਾਣ ਆਈਲੈਟਸ ਦੇ ਵਿੱਚੋਂ, ਉਹਦੇ ਬੈਂਡ ਆ ਜਾਣ ਅਤੇ ਉਹ ਕਨੇਡਾ ਲਈ ਐਲੀਜੀਬਲ ਹੋ ਜੇ। ਸੋ ਮੇਰੀ ਇਹੀ ਇੱਕ ਇੱਛਾ ਹੈ ਕਿ ਮੈਂ ਇਹਨੂੰ ਪੈਰਾਂ ਸਿਰ ਕਰ ਦੇਵਾਂ। ਮੈਂ ਇਹਨੂੰ ਬਹੁਤ ਔਖਾ ਪਾਲਿਆ, ਬਹੁਤ ਔਖਾ ਪਾਲਿਆ, ਬਹੁਤ ਔਖਾ ਪਾਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਮੇਰੀ ਬੇਨਤੀ ਪ੍ਰਵਾਨ ਕਰੇ ਸੱਚੇ ਪਾਤਸ਼ਾਹ, ਵਾਹਿਗੁਰੂ ਜੀ। ਕੀ ਗੱਲ ਬੇਟਾ?
ਮੈਂ ਤੁਹਾਨੂੰ ਗੱਲ ਕਹਿਣੀ ਸੀ।
ਕੀ ਦੱਸੋ ਬੇਟਾ, ਕੀ ਗੱਲ ਕਹਿਣੀ ਸੀ ਤੁਸੀਂ?
ਆਹ ਗੁੱਡੀ ਆਪਣੀ ਆਈਲੈਟਸ ਕਰਦੀ ਆ, ਇਹਨੂੰ
ਹਾਂ ਬੇਟਾ, ਆਈਲੈਟਸ ਕਰਦੀ ਹੈ। ਮੈਂ ਸੋਚਿਆ ਸੀ ਉਹਨੂੰ ਆਈਲੈਟਸ ਕਰਾ ਦਿੰਦੇ ਹਾਂ, ਚਲੋ ਇਹ ਆਪਦੇ ਪੈਰਾਂ ਸਿਰ ਸਟੈਂਡ ਹੋ ਜੂਗੀ ਅਤੇ ਚਲੋ ਆਪਦੀ ਲਾਈਫ ਇਹਦੀ ਸੈੱਟ ਹੋ ਜੂਗੀ ਬੇਟਾ।
ਇਹਨੂੰ ਆਈਲੈਟਸ ਕਰਾਉਣ ਨੂੰ ਰਹਿਣ ਦਿੰਦੇ ਹਾਂ, ਵਧੀਆ ਕੋਈ ਘਰ ਬਾਰ ਵੇਖ ਕੇ ਗੁੱਡੀ ਦਾ ਵਿਆਹ ਕਰ ਦਿੰਦੇ ਹਾਂ।
ਘਰ ਬਾਰ ਪੁੱਤ, ਘਰ ਬਾਰ ਵੀ ਵੇਖ ਲਾਂਗੇ। ਮੈਂ ਕਹਿੰਦਾ ਸੀ ਚਲੋ ਪਹਿਲਾਂ ਆਪਦੀ ਲਾਈਫ ਸੈੱਟ ਕਰ ਲਏ, ਵਿਆਹ ਤਾਂ ਆਪਾਂ ਕਰਨਾ ਹੀ ਹੈ, ਦੋ ਚਾਰ ਸਾਲ ਰੁਕ ਕੇ ਕਰ ਦਿਆਂਗੇ, ਇੱਕ ਵਾਰੀ ਪੈਰਾਂ ਸਿਰ ਹੋ ਜੇ ਆਪਦੇ।
ਡੈਡੀ, ਮੇਰੀ ਤਾਂ ਤੁਹਾਨੂੰ ਹੁਣ ਦੱਸਣੀ ਰਾਏ ਸੀਗੀ, ਬਾਕੀ ਅੱਗੇ ਤੁਹਾਡੀ ਮਰਜ਼ੀ।
ਰਾਏ ਤਾਂ ਪੁੱਤ ਤੂੰ ਠੀਕ ਦਿੱਤੀ ਹੈ, ਟੈਨਸ਼ਨ ਤਾਂ ਮੇਰੇ ਦਿਮਾਗ 'ਤੇ ਬਹੁਤ ਹੈ, ਪੈਸਾ ਧੇਲਾ ਵੀ ਆਪਾਂ ਇਕੱਠਾ ਕਰਕੇ ਲਾਉਣਾ, ਸਭ ਕੁਛ ਕਰਨਾ, ਪਰ ਮੈਨੂੰ ਇਹ ਹੈ ਵੀ ਇੱਕ ਵਾਰ ਚਲੋ ਸੈੱਟ ਹੋ ਜੇ ਅਤੇ ਪੈਰਾਂ ਸਿਰ ਬੱਚਾ ਹੋ ਜੇ ਤਾਂ ਵਧੀਆ ਰਹਿੰਦਾ, ਆਪਦੀ ਲਾਈਫ ਸੈੱਟ ਕਰ ਲੈਂਦਾ। ਇੱਥੇ ਦੋ ਚਾਰ ਕਿੱਲੇ ਵਾਲਾ ਪੁੱਤ ਘਰ ਵੇਖਾਂਗੇ ਅਤੇ ਫਿਰ ਉਹ ਭਾਂਡਿਆਂ ਜੋਗੀ ਰਹਿ ਜੂ ਸਾਰੀ ਉਮਰ, ਭਾਂਡੇ ਮਾਂਜਣ ਜੋਗੀ।
ਹਾਂਜੀ।
ਮੈਂ ਕਹਿੰਦਾ ਵੀ ਚਲੋ ਭਾਂਡੇ ਤਾਂ ਮਾਂਜਣੇ ਹੀ ਹੈ, ਇਹ ਘਰ ਦਾ ਕੰਮ ਹੈ, ਪਰ ਫਿਰ ਵੀ।